ਤਸਰੀ ਕਾਲ ਜੀ ਤੁਸੀਂ ਦੇਖ ਰਹੇ ਜਗਵੰਤ ਮੈਰਿਸ਼ ਬਟਲਾ ਬਟਾਲਾ ਪੁਲਿਸ ਨੂੰ ਉਸ ਵੱਡ ਭਾਰੀ ਸਫਲਤਾ ਮਿਲੀ ਜਦੋਂ ਵਿਦੇਸ਼ ਵਿੱਚ ਬੈਠੇ ਗੁਰਦੇਵ ਜੱਸਲ ਗੈਂਗਸਟਰ ਦੇ ਦੋ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਮਾਮਲੇ 'ਚ ਕੇਐਸਆਈ ਜੋ ਕਿ ਬਟਾਲਾ ਵਿਖੇ ਤਾਇਨਾਤ ਸੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੋਂ ਉਹਦੇ ਨਾਲ ਵੀ ਖੋਰ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਸੇ ਦੇ ਘਰੋਂ 83 ਲੱਖ ਰੁਪਏ ਬਰਾਮਦ ਕੀਤੇ ਗਏ ਸਨ ਹੁਣ ਤੋਂ ਸਰਾਨੇ ਐਸਐਸਪੀ ਬਟਾਲਾ ਇਸ ਬਾਰੇ ਕੀ ਜਾਣਕਾਰੀ ਦੇ ਰਹੇ ਨੇ ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਟੀਮ ਨੇ ਇੱਕ ਮੇਜਰ ਫਿਰੋਤੀ ਗੋ ਨੂੰ ਬਸਟ ਕਰਤਾ ਜਿਹਨੂੰ ਯੂਐਸਏ ਬੇਸਡ ਗੁਰਦੇਵ ਸਿੰਘ ਜੈਸਲ ਨਾਮ ਦਾ ਗੈਂਗਸਟਰ ਚਲਾ ਰਾ ਸੀਗਾ ਤਾਂ ਇਹਦੇ ਵਿੱਚ ਕਰੀਬਨ 83 ਲੱਖ ਦੀ ਜਿਹੜੀ ਫਿਰੋਤੀ ਦੀ ਰਕਮ ਹੈ ਉਹ ਸਾਨੂੰ ਬਰਾਮਦ ਹੋਈ ਹੈ ਕੁਝ ਇਲੀਗਲ ਵੈਪਨਸ ਐਂਡ ਲਕਜ਼ਰੀ ਕਾਰਸ ਅਸੀਂ ਬਰਾਮਦ ਇਹਦੇ ਵਿੱਚ ਕਿਤੀਆਂ ਹੈਗੀਆਂ ਤਾਂ ਇਹ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਸਾਡਾ ਜਿਹੜਾ ਸਬਡਿਵੀਜ਼ਨ ਫਤੇਗੜ ਚੂੜੀਆਂ ਐਂਡ ਐਸਐਚਓ ਸਦਰ ਇਹਨਾਂ ਨੂੰ ਇਨਫੋਰਮੇਸ਼ਨ ਸੀ ਕਿ ਇੱਕ ਸਾਡਾ ਹੀ ਮੁਲਾਜ਼ਮ ਲੋਕਲ ਰੈਂਕ ਏਐਸਆਈ ਸੁਰਜੀਤ ਸਿੰਘ ਕਿ ਉਹ ਜਿਹੜਾ ਫਿਰੋਤੀ ਦੀ ਰਕਮ ਉਹਦੇ ਨਾਲ ਡੀਲ ਕਰਦਾ ਪਿਆ ਐਂਡ ਉਹਨੇ ਕਾਫੀ ਰਕਮ ਜਿਹੜੀ ਹੈਗੀ ਆਪਣੀ ਕਰੇ ਜਮਾ ਕੀਤੀ ਸੀਗੀ ਸੋ ਉਦੋਂ ਅਸੀਂ ਸ਼ੋਰ ਨਹੀਂ ਸੀਗੇ ਅਬਾਊਟ ਦ ਸੋਰਸ ਆਫ ਦ ਮਨੀ ਐਸ ਸਚ ਇੱਕ ਐਫਆਈਆਰ ਨੰਬਰ 14 ਇਹਦੇ ਚ ਅਸੀਂ ਦਰਜ ਕਰ ਲਿਆ ਸੀਗਾ ਅੰਡਰ ਦਾ ਸੈਕਸ਼ਨਸ ਆ ਪ੍ਰिवेंशन ਐਂਡ ਕਰਪਸ਼ਨ ਐਕਟ ਉਸ ਤੋਂ ਬਾਅਦ ਅਸੀਂ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਐਂਡ ਉਸ ਉਹਦੀ ਨਿਸ਼ਾਨਦੀ ਤੇ ਕਰੀਬਨ 76 ਲੱਖ 32000 ਰੁਪਏ ਉਹਦੇ ਕਰੋਸੀ ਬਰਾਮਦ ਕਰ ਲਏ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹਨੂੰ ਤਫਤੀਸ਼ ਇਹਦੇ ਵਿੱਚ ਸਟਾਰਟ ਹੋ ਗਈ ਐਂਡ that part was led by ਜਿਹੜੇ ਐਸਪੀ ਡੀ ਸਾਹਿਬ ਨੇ ਐਂਡ ਇਹਨਾਂ ਦੇ ਨਾਲ ਇਨਸਪੈਕਟਰ ਸੁ크ਰਾਜ ਐਂਡ ਜीडीसीआई ਦੀ ਟੀਮ ਹੈ ਤਾਂ ਫਿਰ ਅਸੀਂ ਉਸ ਚੀਜ਼ ਨੂੰ ਸਟੱਡੀ ਕਰਨ ਲੱਗ ਪਏ ਕਿ ਸੋਰਸ ਕੀ ਹੈ ਪੈਸੇ ਦਾ ਐਂਡ ਡੂਰਿੰਗ ਜਿਹੜੀ ਟੈਕਨੀਕਲ ਇੰਟੈਲੀਜੈਂਸ ਹਿਊਮਨ ਇੰਟੈਲੀਜੈਂਸ ਹੈ ਉਹਦੇ ਤੋਂ ਸਾਨੂੰ ਇਹ ਪਤਾ ਲੱਗਾ ਕਿ ਦੋ ਬੰਦੇ ਸੀਗੇ ਜਿਨ੍ਹਾਂ ਨੇ ਇਹ ਰਕਮ ਜਿਹੜੀ ਹੈਂਡਓਵਰ ਐਸਆਈ ਨੂੰ ਕੀਤੀ ਸੀਗੀ ਤਾਂ ਉਸ ਚੀਜ਼ ਤੇ ਕੰਮ ਕਰਦੇ ਹੋਏ ਉਹਦੇ ਵਿੱਚ ਇੱਕ ਬੰਦਾ ਅੰਕੁਸ਼ ਮੈਣੀ ਬਾਅਦ ਵਿੱਚ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਅੰਕੁਸ਼ ਮੈਣੀ ਦੀ ਜਦੋਂ ਪੁੱਛਗਛ ਸਟਾਰਟ ਹੋ ਗਈ ਤਾਂ ਉਨੇ ਫਿਰ ਇਹ ਦੱਸਿਆ ਕਿ ਜਿਹੜਾ ਰਕਮ ਐਸਆਈ ਦੇ ਕੋਲ ਬਰਾਮਦ ਹੋਇਆ ਉਹ ਅਸੀਂ ਉਹਨੂੰ ਦਿੱਤਾ ਸੀਗਾ ਇਹ ਬੇਸਿਕਲੀ ਫਿਰੋਤੀ ਦਾ ਪੈਸਾ ਹੈ ਜਿਹਨੂੰ ਜਸਲ ਨਾਮ ਦਾ ਗੈਂਗਸਟਰ ਬਹਰੂ ਚਲਾਉਂਦਾ ਹੈ ਤਾਂ ਇਸ ਕੇਸ ਦੇ ਵਿੱਚ ਪਾਰਟਿਕੂਲਰਲੀ ਇੱਕ ਕਲਾਨੌਰ ਬੇਸ ਇੱਕ ਬਿਜ਼ਨਸਮੈਨ ਹੈ ਉਹਨੂੰ ਪਿਛਲੇ ਮਹੀਨੇ ਜਨਵਰੀ ਦੇ ਅਖੀਰ ਦੇ ਵਿੱਚ ਕਾਲਸ ਆ ਰਹੀਆਂ ਸੀਗੀਆਂ ਜਸਲ ਦੀਆਂ ਤਾਂ ਉਹਨੇ ਕਾਲਸ ਨਹੀਂ ਚੁੱਕੀਆਂ ਸੀਗੀਆਂ ਉਸ ਤੋਂ ਬਾਅਦ 4 ਫਰਵਰੀ ਨੂੰ ਉਹਦਾ ਜਿਹੜਾ ਪੈਟਰੋਲ ਪੰਪ ਹੈ ਉੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਤਾਂ ਉਸ ਤੋਂ ਬਾਅਦ ਜਦੋਂ ਇਹ ਇਨਸੀਡੈਂਟ ਹੋਇਆ ਗੁਰਦਾਸਪੁਰ ਦੇ ਵਿੱਚ ਉਹਦਾ ਪਰਚਾ ਦਰਜ ਹੋਇਆ ਤਾਂ ਇਹ ਜਿਹੜਾ ਬੰਦਾ ਹੈ ਇਹਨੂੰ ਫਿਰ ਇਹਦੀ ਕਾਲਸ ਆਈਆਂ ਐਂਡ ਉਹਨੇ ਇਹ ਗੱਲ ਦੱਸੀ ਕਿ ਇਹ ਸਿਰਫ ਟ੍ਰੇਲਰ ਸੀਗਾ ਤੋ ਉਹਨੂੰ ਸਬਕ ਸਿਖਾਣੇ ਹੈ ਤਾਂ ਫਿਰ ਇਹ ਦੋ ਤਿੰਨ ਦਿਨ ਇਹਨੂੰ ਥ੍ਰੈਟ ਕਾਲਸ ਕਰਦਾ ਰਿਹਾ ਐਂਡ ਹੀ ਡਿਮਾਂਡਡ 1 ਕਰੋੜ ਰੁਪੀਆ ਫਰਮ ਦ ਬਿਜ਼ਨਸਮੈਨ ਇਵੈਨਚੁਅਲੀ ਜਿਹੜਾ ਬਿਜ਼ਨਸਮੈਨ ਹੈ ਹੀ ਗਿਵਨ ਐਂਡ 11 ਫਰਵਰੀ ਨੂੰ ਉਹਨੇ 50 ਲੱਖ ਰੁਪਏ ਕਿਸੇ ਬੰਦੇ ਦੇ ਥਰੂ ਅਦਾ ਕਰਤੇ ਤਾਂ ਇਹੀ ਜਿਹੜੇ 50 ਲੱਖ ਰੁਪਏ ਹੈ ਉਹ ਰੂਟ ਹੋ ਕੇ ਫਿਰ ASI ਦੇ ਕੋਲ ਆਏ ਸੀਗੇ ਤਾਂ ਜਿਹੜਾ ਇਹਦੇ ਵਿੱਚ ਲੋਕਲ ਇੱਕ ਬੰਦਾ ਸਾਡਾ ਰਹਿੰਦਾ ਹੈ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ ਇਹਦੇ ਵਿੱਚ ਇਹ ਜਿਹੜਾ ASI ਹੈ ਜੋ ਇਸ ਕੇਸ ਦੇ ਵਿੱਚ ਬਹੁਤ ਇੰਪੋਰਟੈਂਟ ਖੜੀ ਹੈ ਇਹਦੇ ਦੋ ਬੇਟੇ ਹੈਗੇ ਨੇ ਦੇ ਆਰ ਬੇਸਡ ਇਨ ਯੂ ਐਸ ਏ ਤਾਂ ਉਹਨਾਂ ਦਾ ਤਾਲਮੇਲ ਉੱਥੇ ਜਸਲ ਦੇ ਨਾਲ ਹੈ ਤਾਂ ਉੱਥੇ ਜਸਲ ਜਦੋਂ ਫਿਰੋਤੀ ਦੀ ਕਾਲਸ ਕਰਦਾ ਹੁੰਦਾ ਸੀਗਾ ਔਰ ਇਥੇ ਪੈਸੇ ਫਿਰ ਵਸੂਲਦਾ ਸੀਗਾ ਉਹ ਇਹਦੇ ਕੋਲ ਜਾਂਦੇ ਸੀ ਕਿ ਜਿਹੜਾ ਇਹ ਮੁਲਾਜ਼ਮ ਹੈਗਾ ਐਂਡ ਉੱਥੇ ਜਿਹੜੇ ਇਹਦੇ ਬੇਟੇ ਹੈਗੇ ਨੇ ਉਹ ਫ੍ਰੈਕਸ਼ਨ ਆਫ ਅਮਾਉਂਟ ਉਹਦਾ ਉੱਥੇ ਜਾਸਲ ਨੂੰ ਪੇ ਕਰਦੇ ਸੀਗੇ ਤਾਂ ਇਹ سلسلہ ਕਰੀਬਨ 4 ਮਹੀਨੇ ਪਹਿਲਾਂ ਸਟਾਰਟ ਹੋਇਆ ਇਹਦੇ ਵਿੱਚ ਜਿਹੜਾ ਇਹ ਮੁਲਾਜ਼ਮ ਹੈ ਇਹਨੇ ਕਰੀਬਨ 2 ਕਰੋੜ ਤੋਂ ਉੱਤੇ ਜਿਹੜੇ ਫਰੋਤੀ ਦੇ ਜਿਹੜੀ ਰਕਮ ਹੈ ਉਹ ਵਸੂਲੀ ਹੈ ਇਹਦੇ ਕੋਲ ਆਈ ਹੈ ਉਹਨਾਂ ਪੈਸਿਆਂ ਦੇ ਵਿੱਚ ਅਸੀਂ ਇਹਦੇ ਕੋਲੋਂ ਕਰੀਬਨ 76-77 ਲੱਖ ਰੁਪਏ ਜਿਹੜੇ ਹੈ ਉਹ ਕੈਸ਼ ਅਸੀਂ ਬਰਾਮਦ ਕਰ ਲਿਆ ਇੱਕ ਇਹਨੇ ਬ੍ਰਾਂਡ ਨਿਊ ਫੋਰਚੂਨਰ ਲੇਜੈਂਡਰ ਕਾਰ ਲਈ ਹੈ ਕਰੀਬਨ 55 ਲੱਖ ਰੁਪਏ ਦੀ ਉਹ ਵੀ ਅਸੀਂ ਇਹਦੇ ਵਿੱਚ ਬਰਾਮਦ ਕਰ ਲਈ ਹੈ ਇਸ ਤੋਂ ਇਲਾਵਾ ਇਹਨੇ ਦੋ ਪਲਾਟਸ ਲਏ ਸੀਗੇ ਤਾਂ ਉਹਨਾਂ ਦੀ ਰਜਿਸਟਰੀਆਂ ਔਰ ਉਹ ਜਿਹੜੇ ਮੁਤਲਕਾ ਕਾਗਜ਼ ਹੈ ਉਹ ਵੀ ਪੁਲਿਸ ਨੇ ਇਹਦੇ ਚ ਬਰਾਮਦ ਕਰ ਲਏ ਹੈਗੇ ਨੇ ਇਸ ਤੋਂ ਇਲਾਵਾ ਜਦੋਂ ਅੰਕੁਸ਼ ਮੈਣੀ ਦੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਸੀਗੀ ਉਦੇ ਕੋਲੋ ਵੀ ਕਰੀਬਨ 6 ਲੱਖ ਰੁਪਏ 591000 ਬਰਾਮਦ ਹੋਏ ਸੀਗੇ ਇੱਕ ਬੱਤੀਪੋਰ ਦਾ ਇਹਦੇ ਵਿੱਚ ਪਿਸਟਲ ਵੀ ਅਸੀਂ ਬਰਾਮਦ ਕਰ ਲਿਆ ਹੈਗਾ ਤਾਂ ਇਹਦੇ ਵਿੱਚ ਫਰਦਰ ਜਿਹੜੀ ਤਫਤੀਸ਼ ਹੈ ਉਹ جاری ਹੈ ਅੰਕੁਸ਼ ਮੈਣੀ ਕੌਣ ਹੈ ਇਹਨੂੰ ਕਿਸੇ ਦੇ ਰਿਪਰ ਦਾ ਰੂਪ ਕੀ ਹੈ ਅੰਕੁਸ਼ ਮੈਣੀ ਇਹਦੇ ਵਿੱਚ ਉਹ ਬੰਦਾ ਹੈ ਜਿਨੇ ਇਹ ਜਿਹੜੇ ਪੈਸੇ ਹੈ ਇਹ ਉਹਨੂੰ ਐਸਆਈ ਨੂੰ ਫੜਾਏ ਬੇਸਿਕਲੀ ਜਸ ਬਿਜ਼ਨਸਮੈਨ ਨੂੰ ਕਾਲਸ ਆ ਰਹੀਆਂ ਸੀਗੀਆਂ ਉਹ ਕਿਸੇ ਬੰਦੇ ਨੇ ਕਲੈਕਟ ਕਰਕੇ ਇਹਨੂੰ ਅੰਕੁਸ਼ ਨੂੰ ਦੇਤਾ ਜਿਹੜਾ ਅਮਾਉਂਟ ਹੈ ਅੰਕੁਸ਼ ਇਜ਼ ਦਾ ਵਨ ਹੂ ਡਿਲੀਵਰਡ ਦਾ ਅਮਾਉਂਟ ਇੱਕ ਇੱਕ ਕਲਾਨੌਰ ਦਾ ਹੈਗਾ ਜਿਹੜਾ ਰਜਿਸਟਰ ਹੈ ਇਹਦਾ ਨਾਮ ਗੁਰਦੇਵ ਜਸਲ ਹੈ ਜਸੇਵ ਜਸਲ ਗੁਰਦੇਵ ਜਸਲ ਇਹ ਬੜਾ ਨੋਟੋਰੀਅਸ ਗੈਂਗਸਟਰ ਹੈ ਤਰਨਤਾਰਨ ਬੇਸਡ ਹੈ ਇਹਦੇ ਬਰਖਲਾਫ ਪਹਿਲਾਂ ਹੀ ਕਾਫੀ ਪਰਚੇ-ਪਰਚੇ ਦਰਜ ਹੈ ਤਾਂ ਇਹ ਹੁਣ ਇਹ ਐਕਸਟਰੈਸ਼ਨ ਔਰ ਫਿਰੋਤਿਆਂ ਦੇ ਵਿੱਚ ਕਾਫੀ ਸਰਗਰਮ ਹੈਗਾ ਸਰ ਜਿਹੜਾ 3rd ਕਿਊਇਸਟ ਹੈ ਜਿਹੜਾ ਉਹ ਸੀ ਕਿ ਇਹ ਜਿਹੜਾ ਇਹ ਇਹਦਾ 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 ਜਿਹੜਾ ਰਿਲੇਸ਼ਨ ਹੈ ਜਿਹੜਾ ਲੰਡਾ ਹਰੀਕੇ ਗੈਂਗ ਹੈ ਉਹਦੇ ਨਾਲ ਇਹ ਜੁੜਿਆ ਹੋਇਆ ਹੈ ਸਰ ਸਾਈਬਰ ਕੰਪਨੀ ਦੀ ਗ੍ਰਿਫਤਾਰੀ ਤੇ ਨਹੀਂ ਜਿਨ੍ਹਾਂ ਨੇ ਪਰੋਬਲਮ ਤੇ ਗੋਲੀ ਚਲਾਈ ਸੀ ਉਹਨਾਂ ਦੀ شناخت ਹੋ ਗਈ ਉਹਦਾ ਮੁਕਦਮਾ ਕਲਾਨੌਰ ਦੇ ਵਿੱਚ ਦਰਜ ਹੈ ਤਾਂ ਉਹ ਦੇ ਆਰ ਮੇਕਿੰਗ ਅਫਰਟਸ ਉਹਨਾਂ کافی ਲੀਡਸ ਉਹਨਾਂ ਕੋਲ ਹੈਗੀ ਤਾਂ ਉਹ ਵੀ ਜਲਦੀ ਹੋਊਗਾ ਸਰ ਥਰਡ ਕਿਉਸ ਦੀ ਗ੍ਰਿਫਤਾਰੀ ਪੈਂਡਿੰਗ ਹੈ ਸੋ ਕੌਣ ਹੈ ਉਹਦੇ ਕੀ ਹੋ ਰਿਹਾ ਇਸ ਵਿੱਚ ਅਸੀਂ ਉਸ ਨੂੰ ਆਇਡੈਂਟੀਫਾਈ ਕਰ ਲਿਆ ਬਟ ਅਸੀਂ ਉਹਦਾ ਨਾਮ ਵਿਥਹੈਲਡ ਕਰ ਰਹੇ ਸੋ ਥੈਟ ਉਹ ਫਿਰ ਜਲਦੀ ਅਸੀਂ ਉਹਨੂੰ ਜਦੋਂ ਗ੍ਰਿਫਤਾਰ ਕਰਦੇ ਫਿਰ ਉਹ ਵੀ ਅਭੀ ਪ੍ਰੈਸ ਦੇ ਮੂਰੇ ਸੀ ਰੱਖਾਂਗੇ ਕਿਉਸ ਜੀ ਏਐਸਆਈ ਦੇ ਲੜਕੇ ਜਿਹੜੇ ਉਹਨਾਂ ਅੰਦਰ ਕਰ ਦਿੱਤੇ ਜੀ ਉਹਨਾਂ ਦਾ ਨਾਮ ਨਹੀਂ ਨਾਮ ਮੇਰੇ ਕੋਲ ਇਸ ਵੇਲੇ ਹੈ ਨਹੀਂ ਬਟ ਦੇ ਹੈਵ ਅ ਨੋਮੀਨੇਟਡ ਇਨ ਟੂ ਦ ਕੇਸ ਜਿਹੜਾ ਪੈਸਾ ਇਸੇ 2 ਕਰੋੜ ਰੁਪਏ ਕੋ ਆਇਆ ਹੈ ਕੁਝ ਕਵਰ ਕਰਨ ਲਈ ਸੋ ਕਹਿੰਦਾ ਜਿਹੜੇ ਪੈਸੇ ਯੂਐਸ ਵਿੱਚ ਟ੍ਰਾਂਸਫਰ ਕਰ ਦੇਸੀ ਕਿ ਇਹ ਇੱਥੇ ਹੀ ਇਹਨਾਂ ਦੇ ਕਿਸੇ ਗੁਰਗਿਆਂ ਨੂੰ ਪੈਸੇ ਫਰੋੜੀ ਦਾ ਪੈਸਾ ਦੇ ਇਹ ਇਹ ਮੈਕਸਿਮਮ ਜਿਹੜਾ ਅਮਾਉਂਟ ਹੈ ਇਹਦੇ ਕੋਲ ਹੀ ਆਂਦਾ ਸੀਗਾ ਇਹਨੇ ਆਪਣੇ ਲੈਵਲ ਤੇ ਪੂਰਾ ਇਹ ਪੈਸਾ ਜਿਹੜਾ ਕੰਜ਼ੂਮ ਕੀਤਾ ਕੁਝ ਤਾਂ ਕੈਸ਼ ਇਹਦੇ ਕੋਲ ਬਰਾਮਦ ਹੋਇਆ ਇੱਕ ਗੱਡੀ 55 ਲੱਖ ਦੀ ਫੋਰਚੂਨਰ ਉਹ ਵੀ ਬਰਾਮਦ ਕਰ ਲਈ ਔਰ 70 ਲੱਖ ਦੀ ਜਿਹੜੀ ਨੇ ਜ਼ਮੀਨ ਖਰੀਦੀ ਸੀਗੀ ਦੋ ਪਲਾਟਸ ਖਰੀਦੇ ਸੀਗੇ ਤਾਂ ਉਹ ਵੀ ਉਹਨਾਂ ਦੀ ਅਸੀਂ ਰਜਿਸਟਰੀਆਂ ਜਿਹੜੀਆਂ ਹੈਗੀਆਂ ਤਾਂ ਉਹ ਵੀ ਅਸੀਂ ਬਰਾਮਦ ਕਰ ਲਿਆ ਉਹ ਲੜਕੇ ਜਿਹੜੇ ਦੋਨੋਂ ਸੀ ਉੱਥੋਂ ਉਹਨੂੰ ਪੈਸੇ ਦੇ ਦਿੰਦੇ ਸੀ ਉਹ ਉੱਥੇ ਉਹਨੂੰ ਪੈਸੇ ਦਿੰਦੇ ਸੀ ਤਾਂ ਜੇ ਫਾਰ ਐਗਜ਼ਾਮਪਲ 100 ਰੁਪਏ ਦੀ ਵਸੂਲੀ ਹੈਗੀ ਜਿਹੜਾ ਐਸਆਈ ਦੇ ਕੋਲ ਉਹਦਾ ਇੱਕ ਫ੍ਰੈਕਸ਼ਨ ਮੰਨ ਲਓ 40 ਰੁਪਏ ਜਾਂ 50 ਰੁਪਏ ਉੱਥੇ ਉਹਨੂੰ ਮਿਲਦਾ ਸੀਗਾ ਜਗਵੰਤ ਟੀਵੀ ਲਈ ਮੈਂ ਹਰੀਸ਼ ਮਠਲਾ